ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਿਟਕੋਇਨ ਬਾਰੇ। ਬਿਟਕੋਇਨ ਦਾ ਐਨਾਲਿਸਿਸ ਕਰਾਂਗੇ, ਨੈਕਸਟ ਵੀਕ ਕਿਸ ਤਰ੍ਹਾਂ ਰਹਿ ਸਕਦਾ ਹੈ, ਕਿਸ ਸਾਈਡ ਨੂੰ ਪਰਫਾਰਮੈਂਸ ਕਰ ਸਕਦਾ ਹੈ ਤੇ ਨੈਕਸਟ ਚੌਵੀ ਘੰਟਿਆਂ ਦੇ ਵਿੱਚ ਕਿਹੜੀ ਸਾਈਡ ਨੂੰ ਆਪਣੀ ਟ੍ਰੇਡ ਬਣ ਸਕਦੀ ਹੈ, ਉਹ ਐਨਾਲਿਸਿਸ ਕਰਨ ਦੀ ਕੋਸ਼ਿਸ਼ ਕਰਾਂਗੇ। ਡੇ ਟਾਈਮ ਫਰੇਮ ਦਾ ਟ੍ਰੈਂਡ ਦੇਖਾਂਗੇ, ਵੀਕਲੀ ਦਾ ਟ੍ਰੈਂਡ ਦੇਖਾਂਗੇ ਤੇ ਆਓ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਪਹਿਲਾਂ ਆਪਾਂ ਵੀਕਲੀ ਟਾਈਮ ਫਰੇਮ ਓਪਨ ਕੀਤਾ ਹੋਇਆ ਹੈ ਤੇ ਥ੍ਰੀ ਕੈਂਡਲਸਟਿਕ ਰੂਲ ਦੇ ਹਿਸਾਬ ਨਾਲ ਇੱਥੋਂ ਜੋ ਟ੍ਰੈਂਡ ਡਾਊਨ ਹੋਇਆ ਸੀ, ਉਸ ਤੋਂ ਬਾਅਦ ਫਿਰ ਤੋਂ ਗ੍ਰੀਨ ਕੈਂਡਲ ਤੇ ਉਸ ਤੋਂ ਬਾਅਦ ਇੱਕ ਸ਼ੂਟਿੰਗ ਸਟਾਰ ਟਾਈਪ ਕੈਂਡਲ ਆਪਾਂ ਨੂੰ ਦੇਖਣ ਨੂੰ ਮਿਲਿਆ ਆ। ਤੇ ਇਹ ਸ਼ੂਟਿੰਗ ਸਟਾਰ ਕੈਂਡਲ ਜ਼ਰੂਰ ਹੈ, ਪਰ ਜਿੰਨਾ ਚਿਰ ਇਹਦੇ ਲੋ ਦੇ ਥੱਲੇ ਘੱਟੋ ਘੱਟ ਇੱਕ ਦਿਨ ਆਪਾਂ ਨੂੰ ਕਲੋਜ਼ਿੰਗ ਡੇ ਟਾਈਮ ਫਰੇਮ 'ਤੇ ਨਹੀਂ ਮਿਲਦੀ, ਉਨਾ ਚਿਰ ਇਹ ਐਕਟਿਵ ਨਹੀਂ ਹੋਵੇਗਾ, ਉਨਾ ਚਿਰ ਡਾਊਨ ਜਾਣ ਦੇ ਚਾਂਸਸ ਘੱਟ ਰਹਿਣਗੇ। ਤੇ ਇਸ ਕਰਕੇ ਵੀਕਲੀ 'ਤੇ ਜੇ ਤਾਂ ਮਤਲਬ ਕਿ ਥੱਲੇ ਡੇ ਟਾਈਮ ਫਰੇਮ 'ਤੇ ਕਲੋਜ਼ ਹੋ ਜਾਂਦਾ ਆ, ਤਾਂ ਫਿਰ ਜੋ ਕਿ ਇਹਦਾ ਵੀਕਲੀ ਨੈਕਸਟ ਟਾਰਗੇਟ ਹੋਵੇਗਾ, ਉਹ ਹੋਵੇਗਾ ਆ ਜੋ ਗ੍ਰੀਨ ਕੈਂਡਲ ਦਾ ਲੋ ਹੈ, ਇੱਥੋਂ ਤੱਕ ਫਿਰ ਇਹ ਨੈਕਸਟ ਵੀਕ ਆਪਾਂ ਨੂੰ ਜਾਂਦਾ ਹੋਇਆ ਦਿਖਾਈ ਦੇ ਸਕਦਾ ਹੈ। ਤੇ ਜੇ ਇੱਥੇ ਕਲੋਜ਼ ਨਹੀਂ ਹੁੰਦਾ, ਜਿਵੇਂ ਡੇ ਟਾਈਮ ਫਰੇਮ 'ਤੇ ਰੇਂਜ ਬਣਦੀ ਹੈ, ਉਸ ਰੇਂਜ ਨੂੰ ਉੱਤੇ ਬ੍ਰੇਕ ਆਊਟ ਕਰਦਾ ਹੈ, ਤਾਂ ਫਿਰ ਤੋਂ ਇੱਕ ਵਾਰੀ ਹਾਈ ਦੇ ਆਸ-ਪਾਸ ਇਹ ਜਾ ਸਕਦਾ ਹੈ। ਇਹ ਐਨਾਲਿਸਿਸ ਰਹੂਗਾ। ਜੇ ਤਾਂ ਥੱਲੇ ਕਲੋਜ਼ ਹੋ ਜਾਂਦਾ ਹੈ, ਫਿਰ ਕੰਟੀਨਿਊ ਥੱਲੇ ਕਰ ਸਕਦਾ ਹੈ। ਜੇ ਨਹੀਂ ਹੁੰਦਾ ਡੇ ਟਾਈਮ ਫਰੇਮ 'ਤੇ ਕਲੋਜ਼, ਫਿਰ ਜਾਂ ਤਾਂ ਰੇਂਜ 'ਚ ਰਹੇਗਾ ਜਾਂ ਫਿਰ ਅਪ ਸਾਈਡ ਇਹਦੇ ਹਾਈ ਵੱਲ ਨੂੰ ਕੁਛ ਨਾ ਕੁਛ ਮੂਵ ਆਪਾਂ ਨੂੰ ਵੇਖਣ ਨੂੰ ਮਿਲ ਸਕਦਾ ਹੈ। ਉਹ ਆਪਾਂ ਦੇਖਾਂਗੇ ਡੇ ਟਾਈਮ ਫਰੇਮ 'ਤੇ। ਚੱਲਦੇ ਹਾਂ ਹੁਣ ਡੇ ਟਾਈਮ ਫਰੇਮ 'ਤੇ ਤੇ ਉੱਥੇ ਕੀ ਸਟਰਕਚਰ ਬਣਿਆ ਹੋਇਆ ਹੈ। ਡੇ ਟਾਈਮ ਫਰੇਮ 'ਤੇ ਦੇਖੀਏ ਤੇ ਕਦੇ ਵੀ ਅਜੇ ਵੀ ਜਿਹੜਾ ਬਿਟਕੋਇਨ ਆ, ਪਿਛਲੇ ਦਿਨ ਦੇ ਲੋ ਦੇ ਥੱਲੇ ਬੰਦ ਨਹੀਂ ਹੋ ਪਾ ਰਿਹਾ। ਪਿਛਲੇ ਤਿੰਨ ਦਿਨਾਂ ਦੀ ਜੇ ਆਪਾਂ ਕਲੋਜ਼ਿੰਗ ਦੇਖਾਂਗੇ ਧਿਆਨ ਨਾਲ, ਤੁਸੀਂ ਦੇਖੋਗੇ ਤੇ ਆਲਮੋਸਟ ਸਿਮਿਲਰ ਆ, ਆਲਮੋਸਟ ਇੱਕੇ ਹੀ ਜਗ੍ਹਾ 'ਤੇ ਕਲੋਜ਼ ਹੋਏ ਨੇ ਪਿਛਲੇ ਤਿੰਨੇ ਦਿਨ। ਜਿਵੇਂ ਕਿ ਆ ਰੈੱਡ ਕੈਂਡਲ ਦੀ ਕਲੋਜ਼ਿੰਗ ਇੱਥੇ ਹੋਈ, ਉਸ ਤੋਂ ਬਾਅਦ ਆ ਇਹ ਛੋਟਾ ਜਿਹਾ ਗ੍ਰੀਨ ਕੈਂਡਲ ਬਣਿਆ, ਡੋਜ਼ੀ ਕੈਂਡਲ ਬਣ ਰਹੇ ਨੇ ਵਾਰ-ਵਾਰ, ਠੀਕ ਹੈ। ਤੇ ਇਹ ਵੀ ਇੱਕ ਹੀ ਜਗ੍ਹਾ 'ਤੇ ਕਲੋਜ਼ ਹੋਏ ਨੇ। ਤੇ ਹੁਣ ਇਹਦੇ ਵਾਸਤੇ ਆਪਣੇ ਕੋਲੇ ਜੇ ਆਪਾਂ ਮਤਲਬ ਕਿ ਬ੍ਰੇਕ ਆਊਟ ਜਾਂ ਬ੍ਰੇਕ ਡਾਊਨ ਲਈ ਟ੍ਰੇਡ ਕਰਨੀ ਹੈ, ਤੇ ਉਹ ਤਾਂ ਇਹੀ ਇੰਪੋਰਟੈਂਟ ਲੈਵਲ ਆ। ਇਸ ਤੋਂ ਥੱਲੇ ਵਨ ਓਵਰ ਬੰਦ ਹੋਵੇਗਾ ਤੇ ਉਸ ਤੋਂ ਬਾਅਦ ਆਪਾਂ ਸੈੱਲ ਔਨ ਰਾਈਜ਼ ਕਰ ਸਕਦੇ ਹਾਂ ਡਾਊਨ ਸਾਈਡ ਲਈ। ਫਿਰ ਆਪਾਂ ਨੂੰ ਡਾਊਨ ਸਾਈਡ ਟਾਰਗੇਟ ਦੇਖਣ ਨੂੰ ਮਿਲ ਸਕਦੇ ਆ। ਪਰ ਜੋ ਕਿ ਕੈਂਡਲ ਦਾ ਸਟਰਕਚਰ ਆ, ਲਾਸਟ ਦਾ ਦੇਖ ਕੇ ਲੱਗ ਰਿਹਾ, ਮੈਨੂੰ ਲੱਗ ਰਿਹਾ ਕਿ ਇਸ ਕੈਂਡਲ ਦਾ ਇੱਕ ਵਾਰੀ ਹਾਈ ਚੈੱਕ ਕਰਨਾ ਹੈ, ਫਿਰ ਜਾ ਸਕਦਾ ਹੈ ਉੱਤੇ, ਤੇ ਉਹਦੇ ਲਈ ਆਪਾਂ ਟ੍ਰੇਡ ਪਲਾਨ ਕਰ ਸਕਦੇ ਹਾਂ ਨੈਕਸਟ ਚੌਵੀ ਘੰਟਿਆਂ ਦੇ ਵਿੱਚ। ਤੇ ਹੁਣ ਚੱਲਾਂਗੇ ਛੋਟੇ ਟਾਈਮ ਫਰੇਮ ਤੇ, ਪੰਦਰਾਂ ਮਿੰਟ ਦੇ ਤੇ। ਰੈਜ਼ਿਸਟੈਂਸ ਆਪਣੇ ਲਈ ਡੇ ਟਾਈਮ ਫਰੇਮ ਤੇ ਆਇਆ ਪਿਛਲੇ ਦਿਨ ਦਾ ਹਾਈ, ਤੇ ਉਸ ਤੋਂ ਪਹਿਲਾਂ ਜਿਹੜਾ ਰੈਜ਼ਿਸਟੈਂਸ ਆ, ਉਹ ਇੱਥੇ ਜਿਹੜੀਆਂ ਆਪਾਂ ਦੋ ਲਾਈਨਾਂ ਲਗਾਈਆਂ ਹੋਈਆਂ, ਇਹ ਇੱਕ ਸਟਰੋਂਗ ਰੈਜ਼ਿਸਟੈਂਸ ਆ, ਜਿੱਥੇ ਕਿ ਮਤਲਬ ਕਿ ਹੁਣ ਇਹ ਟ੍ਰੇਡ ਕਰ ਰਿਹਾ। ਇੱਕ ਥੱਲੇ ਲਾਗੇ ਹੀ ਸਪੋਰਟ ਹੈ, ਇੱਕ ਰੈਜ਼ਿਸਟੈਂਸ ਹੈ, ਉਸ ਤੋਂ ਥੱਲੇ ਵੀ ਇੱਕ ਸਪੋਰਟ ਆ, ਤੇ ਇੱਥੇ ਅਜੇ ਆਪਣੀ ਟ੍ਰੇਡ ਪਲਾਨ ਨਹੀਂ ਹੋਵੇਗੀ। ਪੰਦਰਾਂ ਮਿੰਟ ਤੇ ਚੱਲਦੇ ਹਾਂ, ਪ੍ਰਾਈਸ ਐਕਸ਼ਨ ਦੇਖਦੇ ਹਾਂ, ਉਸ ਹਿਸਾਬ ਨਾਲ ਆਪਾਂ ਪਲਾਨ ਕਰਾਂਗੇ।
ਤੇ ਪੰਦਰਾਂ ਮਿੰਟ 'ਤੇ ਆਪਾਂ ਰਾਤ ਹੀ ਮੈਂ ਇੱਕ ਇਹਦੇ ਵਿੱਚ ਟ੍ਰੇਡ ਪਲਾਨ ਕੀਤੀ ਸੀ ਵਾਹਵਾ ਕਾਫੀ ਲੇਟ ਇਹਦੇ ਆਸ-ਪਾਸ, ਇੱਥੋਂ ਸ਼ੋਰਟ ਕੀਤਾ ਸੀ ਤੇ ਉਸ ਨੂੰ ਹੁਣ ਅਸੀਂ ਕੱਢਿਆ, ਹੋਲਡ ਕਰਕੇ ਰੱਖਤੀ ਸੀ ਐਸਐਲ ਲਗਾ ਕੇ, ਕਿਉਂਕਿ ਕੱਲ੍ਹ ਐਤਵਾਰ ਇਹਦੇ ਵਿੱਚ ਜ਼ਿਆਦਾ ਮੂਵਮੈਂਟ ਨਹੀਂ ਹੁੰਦਾ। ਵੈਸੇ ਮੈਂ ਇੰਨਾ ਚਿਰ ਨਹੀਂ ਰੱਖਦਾ, ਪਰ ਇੱਥੋਂ ਸ਼ੋਰਟ ਕੀਤਾ ਸੀ ਤੇ ਹੁਣ ਉਸ ਨੂੰ ਮੈਂ ਬੁੱਕ ਕਰ ਲਿਆ। ਤੇ ਹੁਣ ਇੱਥੇ ਇੱਕ ਵਾਰੀ ਆਪਾਂ ਜੇ ਪ੍ਰਾਈਸ ਐਕਸ਼ਨ ਦੀ ਗੱਲ ਕਰੀਏ ਤੇ ਲਾਸਟ ਸਵਿੰਗ ਹਾਈ ਨੂੰ ਇੱਕ ਵਾਰੀ ਕੱਟ ਕੇ ਇੱਥੇ ਟਰੈਪ ਕੀਤਾ ਇਸਨੇ, ਤੇ ਉਸ ਤੋਂ ਬਾਅਦ ਥੱਲੇ ਵੀ ਬ੍ਰੇਕ ਡਾਊਨ ਕੀਤਾ। ਤੇ ਇੱਥੇ ਹੁਣ ਆਪਾਂ ਨੂੰ ਚਾਹੀਦਾ ਹੈ ਪੋਜ਼ੀਟਿਵ ਪ੍ਰਾਈਸ ਐਕਸ਼ਨ ਜੇ ਆਪਾਂ ਬਾਏ ਕਰਨਾ ਹੈ। ਤੇ ਅਜੇ ਪੰਦਰਾਂ ਮਿੰਟ ਦੇ ਟਾਈਮ ਫਰੇਮ 'ਤੇ ਜੇ ਆਪਾਂ ਵੇਖਾਂਗੇ ਤੇ ਕੋਈ ਵੀ ਆਪਾਂ ਨੂੰ ਪੋਜ਼ੀਟਿਵ ਕੈਂਡਲ ਜ਼ਰੂਰ ਮਿਲਿਆ, ਪਰ ਨੈਕਸਟ ਕੈਂਡਲ ਉਹਦੇ ਉੱਤੇ ਕਲੋਜ਼ ਨਹੀਂ ਹੋਇਆ। ਜੇ ਆਪਾਂ ਕੁਛ ਇੰਡੀਕੇਟਰ ਦੀ ਸਹਾਇਤਾ ਇੱਥੇ ਲੈਂਦੇ ਹਾਂ ਤਾਂ ਆਰ ਐਸ ਆਈ ਦੇ ਵਿੱਚ ਇੱਕ ਮੈਨੂੰ ਡਿਵਰਜਨ ਇੱਥੇ ਜ਼ਰੂਰ ਦਿਖਾਈ ਦੇ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਜਿਹੜਾ ਕਿ ਇੱਥੇ ਪਿਛਲਾ ਲੋ ਇੱਥੇ ਉੱਤੇ ਬਣਿਆ ਸੀ ਤੇ ਦੂਜਾ ਲੋ ਥੱਲੇ ਬਣਿਆ, ਪਰ ਆਰ ਐਸ ਆਈ ਦੇ ਵਿੱਚ ਨਹੀਂ ਬਣਿਆ। ਪਰ ਇਹਦੇ ਲਈ ਵੀ ਆਪਾਂ ਇਸੇ ਤਰ੍ਹਾਂ ਟ੍ਰੇਡ ਨਹੀਂ ਕਰਾਂਗੇ। ਹੁਣ ਬਹੁਤ ਸਾਰੇ ਮਤਲਬ ਕਿ ਜੋ ਵੀ ਟ੍ਰੇਡ ਜਿੰਨਾ ਵੀ ਇਹਦੇ ਵਿੱਚ ਯੂਜ਼ਰ ਕਰਦੇ ਹੋਣਗੇ, ਇੱਥੇ ਟ੍ਰੇਡ ਲੈ ਚੁੱਕੇ ਹੋਣਗੇ, ਪਰ ਐਸ ਐਲ ਆਪਾਂ ਨੂੰ ਇੰਨਾ ਵੱਡਾ ਰੱਖਣਾ ਪਵੇਗਾ। ਤੇ ਆਪਾਂ ਵੇਟ ਕਰਾਂਗੇ ਪੰਦਰਾਂ ਮਿੰਟ ਦਾ ਕੈਂਡਲ, ਇਹ ਜਿਵੇਂ ਕਿ ਗ੍ਰੀਨ ਕੈਂਡਲ ਬਣ ਚੁੱਕਿਆ, ਇਹਦੇ ਉੱਤੇ ਕਲੋਜ਼ ਹੋ ਜਾਂਦਾ, ਸਪੈਸ਼ਲੀ ਇਸ ਰਜ਼ਿਸਟੈਂਸ ਦੇ ਉੱਤੇ ਕਲੋਜ਼ ਹੋ ਜਾਵੇ, ਕਿਉਂਕਿ ਰਜ਼ਿਸਟੈਂਸ ਹੈ ਨਾ ਜਿਹੜਾ ਤੇ ਆ ਸਪੋਰਟ ਆ, ਇੱਥੇ ਸੈਲਰ ਬੈਠੇ ਹੋਣਗੇ ਉੱਤੇ, ਸੈਲਰ ਇਧਰ ਕਾਲ ਸੈਲਰ, ਇਧਰ ਪੁੱਟ ਸੈਲਰ, ਤੇ ਜਿੰਨਾ ਚਿਰ ਥੋੜ੍ਹੇ ਜਿਹੇ ਨਿਕਲਦੇ ਨਹੀਂ ਉਹਨਾਂ ਚਿਰ ਮੂਵਮੈਂਟ ਨਹੀਂ ਆਵੇਗਾ। ਤੇ ਪੰਦਰਾਂ ਮਿੰਟ ਦਾ ਕੈਂਡਲ ਇਹਦੇ ਕੈਂਡਲ ਦੇ ਉੱਤੇ ਤਾਂ ਕਲੋਜ਼ ਹੋਵੇ, ਨਾਲ ਦੇ ਨਾਲ ਇਸ ਰਜ਼ਿਸਟੈਂਸ ਨੂੰ ਵੀ ਬ੍ਰੇਕ ਕਰ ਦੇਵੇ। ਉਸ ਤੋਂ ਬਾਅਦ ਡਿਪ ਆਉਣ ਦਾ ਵੇਟ ਕਰਾਂਗੇ। ਜੋ ਵੀ ਇਹ ਪਹਿਲੇ ਕੈਂਡਲ ਦਾ ਕਲੋਜ਼ਿੰਗ ਪ੍ਰਾਈਸ ਹੈ, ਉਹਦੇ ਆਸ-ਪਾਸ ਆਪਾਂ ਬਾਏ ਕਰ ਸਕਦੇ ਹਾਂ, ਐਸਐਲ ਆਪਣਾ ਇਸ ਦੇ ਥੱਲੇ ਹੋਵੇਗਾ। ਤੇ ਜੇ ਐਸਐਲ ਕੱਟਦਾ ਤੇ ਆਪਾਂ ਆਰਾਮ ਨਾਲ ਨਿਕਲ ਜਾਵਾਂਗੇ। ਫਿਰ ਆਪਾਂ ਵੇਟ ਕਰਾਂਗੇ ਥੱਲੇ ਵਾਲਾ ਸਪੋਰਟ ਬ੍ਰੇਕ ਹੋਣ ਦੀ ਤੇ ਉਸ 'ਤੇ ਟਰੇਡ ਆਪਾਂ ਪਲਾਨ ਕਰ ਸਕਦੇ ਹਾਂ। ਤੇ ਇਹੀ ਰਹੂਗੀ ਅੱਜ ਵਾਸਤੇ ਇਹਦੀ ਪਲੈਨਿੰਗ ਨੈਕਸਟ ਚੌਵੀ ਘੰਟੇ ਵਾਸਤੇ। ਜੇ ਇੱਥੋਂ ਮਤਲਬ ਕਿ ਆਪਾਂ ਨੂੰ ਟਰੇਡ ਮਿਲ ਜਾਂਦੀ ਹੈ ਤੇ ਸਟਾਪ ਲੋਸ ਲਗਾ ਕੇ ਆਪਾਂ ਕੁਛ ਟਾਈਮ ਹੋਲਡ ਕਰਾਂਗੇ, ਆਪਾਂ ਨੂੰ ਫਿਰ ਤੋਂ ਇੱਕ ਲੱਖ ਅਠਾਰਾਂ ਹਜ਼ਾਰ ਛੇ ਸੌ ਦੇ ਆਸ-ਪਾਸ ਜਾਂਦਾ ਹੋਇਆ ਦਿਖਾਈ ਦੇ ਸਕਦਾ ਹੈ। ਜਿਉਂ ਹੀ ਇਸ ਰਜ਼ਿਸਟੈਂਸ ਨੂੰ ਪਾਰ ਕਰੇਗਾ, ਫਿਰ ਇੱਕ ਤੇਜ਼ੀ ਦੇਖਣ ਨੂੰ ਮਿਲ ਜਾਵੇਗੀ। ਤੇ ਪ੍ਰਾਈਸ ਐਕਸ਼ਨ ਦਾ ਧਿਆਨ ਰੱਖਿਓ ਤੇ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਫਿਰ ਤੋਂ। ਧੰਨਵਾਦ।